ਆਲੂ ਬੁਖਾਰੇ ਦਾ ਬਾਗ ਇਸ ਤਰ੍ਹਾਂ ਹੈਗਾ ਵੀ ਇਹਦੀ ਫਰੂਟ ਦੀ ਡੰਡੀ ਹੁੰਦੀ ਬਹੁਤ ਨਰਮ ਹੁੰਦੀ ਆ।
ਜੀ।
ਜੇ ਹਨੇਰੀਆਂ ਦੋ ਚਾਰ ਉਹਨਾਂ ਟਾਈਮਾਂ 'ਚ ਆ ਗਈਆਂ, ਤੁਹਾਡਾ 50% ਫਰੂਟ ਥੱਲੇ ਵੱਜਣਾ, ਤੁਹਾਡੇ ਪੱਲੇ 50 ਰਹਿ ਜਾਣਾ।
ਜੀ। ਹੂੰ।
ਬਸ ਇਹਨੂੰ ਇੱਕ ਹਨੇਰੀ ਦੀ ਮਾਰ ਆ।
ਹੂੰ।
ਜੇ ਹਨੇਰੀ ਦੀ ਮਾਰ ਨਾ ਪਵੇ, ਇਹ ਬਾਗ 2.5-3 ਲੱਖ ਰੁਪਈਆ ਵੀ ਦੇ ਜਾਂਦਾ। ਜੇ ਹਨੇਰੀਆਂ ਦੀ ਮਾਰ ਚ ਆਉਂਦਾ ਤਾਂ ਇਹ ਲੱਖ ਸਵਾ ਲੱਖ ਤੇ ਰਹਿ ਜਾਂਦਾ।
ਹੂੰ। ਹੂੰ।
ਪਰ ਸਵਾ ਲੱਖ ਤੇ ਅਸੀਂ ਖੁਦ ਵੇਚ ਕੇ ਕਮਾਉਣੇ ਆ।
ਹੂੰ।
ਜੇ ਅਸੀਂ ਠੇਕੇਦਾਰ ਨੂੰ ਦੇ ਦਾਂਗੇ, ਸਾਨੂੰ 50,000 ਮਿਲੂ, ਫਿਰ ਸਾਨੂੰ ਸਵਾ ਲੱਖ ਨਹੀਂ ਮਿਲਣਾਗਾ।
ਹੂੰ। ਜੀ। ਤੇ ਅਮਰੂਦ ਕਿਹੜੀ ਵੈਰਾਈਟੀ ਲਾਈ ਹੋਈ ਹੈ ਤੁਸੀਂ?
ਹਾਂਜੀ, ਅਮਰੂਦ ਦੀ ਸਾਰ ਸਫੈਦਾ ਲਾਈ ਹੋਈ ਹੈ।
ਅੱਛਾ, ਵਧੀਆ ਮਤਲਬ ਮਾਰਕੀਟ ਤੇ ਸੇਲ?
ਹਾਂਜੀ, ਬਿਲਕੁਲ ਜੀ। ਜੇ ਅਮਰੂਦ ਆਪ ਸੇਲ ਕਰੀਏ ਤਾਂ ਲੱਖ 1.5 ਲੱਖ ਰੁਪਈਆ ਕਿੱਲਾ ਦਿੰਦਾ।
ਹੂੰ।
ਜੇ ਤੁਸੀਂ ਠੇਕੇ ਦਿਓਗੇ, ਠੇਕੇ ਵਾਲੇ ਤੁਹਾਨੂੰ ਲੱਖ ਰੁਪਏ ਠੇਕੇ ਦਾ ਦੇਣਾ ਵੱਧ ਤੋਂ ਵੱਧ।
ਹੂੰ। ਹੂੰ।
ਲੱਖ ਰੁਪਈਆ ਦੇ ਕੇ ਉਹਦੇ ਚੋਂ ਸਪਰੇਆਂ ਤੁਸੀਂ ਕਰਨੀਆਂ, ਗੋਡੀ ਤੁਸੀਂ ਪਾਉਣੀ ਆ, ਖਾਦ ਤੁਹਾਡੀ ਆ, 30-35 ਹਜ਼ਾਰ ਜਿਹੜਾ ਸਾਲ ਦਾ ਖਰਚਾ ਉਹ ਤੁਹਾਡੇ ਲੱਖ ਚੋਂ ਕੱਟਿਆ ਜਾਣਾ।
ਹੂੰ। ਹੂੰ।
ਬਾਕੀ ਫਿਰ ਉੱਥੇ ਘਾਟੇ ਬੰਦ ਸੌਦਾ ਆ ਜਾਂਦਾ।
ਹੂੰ।
ਜੇ ਬੰਦਾ ਉਹੀ ਕਿਸਾਨ, ਜੇ ਉਹਦੇ ਕੋਲੇ ਇੱਕ ਕਿੱਲਾ, ਇਹ ਨਾ ਸੋਚੋ ਵੀ ਆਪਾਂ 10 ਕਿੱਲੇ ਲਾਉਣੇ ਆ, ਜਦੋਂ 10 ਕਿੱਲੇ ਲਾਵਾਂਗੇ ਤਾਂ ਆਟੋਮੈਟਿਕ ਅਮਰੂਦ 5 ਰੁਪਈਆਂ ਦੇ ਵੀ ਆ ਜਾਊਗਾ।
ਹੂੰ। ਜੀ।
ਲਾਓ ਥੋੜਾ, ਸੇਲ ਆਪ ਕਰੋ।
ਹੂੰ। ਅੱਛਾ, ਤੁਸੀਂ ਪਿੱਛੇ ਡਰੈਗਨ ਫਰੂਟ ਵੀ ਲਾਇਆ ਹੋਇਆ, ਕਿਹੜੀ ਤਕਨੀਕ ਨਾਲ ਲਾਇਆ ਤੇ ਇਹ ਮਤਲਬ ਕਿਉਂ ਮਤਲਬ ਤੁਹਾਨੂੰ ਲੱਗਿਆ ਵੀ ਯਾਰ ਆਪਾਂ ਇਹ ਸਿਸਟਮ ਨਾਲ ਸ਼ੁਰੂ ਕਰ ਲਈਏ ਇਹ?
ਦੇਖੋ ਜੀ, ਜਿਹੜਾ ਪੋਲ ਸਿਸਟਮ ਵਾਲਾ ਡਰੈਗਨ ਆ, ਉਹ ਤਕਰੀਬਨ 4 ਤੋਂ 5 ਲੱਖ ਕਿੱਲੇ ਤੇ ਖਰਚਾ ਆਉਂਦਾ।
ਹੂੰ। ਜੀ। ਹੂੰ।
ਉਹਦੇ 'ਚ ਪੌਦੇ ਲੱਗਣੇ 2000 ਕਿੱਲੇ ਦੇ।
ਹੂੰ। ਜੀ।
ਅਸੀਂ ਇਹ ਟਰੈਲਿਸ ਮੈਥਡ ਬੋਲਦੇ ਆ ਇਹਨੂੰ, ਲਾਈਨਾਂ ਵਾਲਾ।
ਹੂੰ। ਹੂੰ।
ਅਸੀਂ ਇਹ ਲਾਇਆ, ਇਹਦੇ 'ਚ ਪੌਦਾ ਲੱਗ ਜਾਂਦਾ 4000।
ਹੂੰ। ਹੂੰ।
ਪੌਦੇ ਡਬਲ ਲੱਗ ਗਏ, ਡਬਲ ਖਰਚਾ ਹੁੰਦਾ ਇਹ ਤੇ। ਉਹ 5 ਲੱਖ ਨਾਲ ਤਿਆਰ ਹੁੰਦਾ ਇੱਕ ਕਿੱਲਾ, ਇਹ 10 ਲੱਖ ਨਾਲ ਤਿਆਰ ਹੋਊਗਾ ਇੱਕ ਕਿੱਲਾ।
ਹੂੰ।
ਦੂਜੇ ਪਾਸੇ ਉਹਨੇ ਮੰਨ ਲਓ ਵੀ 5 ਲੱਖ ਨਾਲ ਤਿਆਰ ਹੋ ਕੇ ਇਹ ਤੋਂ ਅੱਧੀ ਆਮਦਨ ਦੇਣੀ ਆ, ਇਹਨੇ ਆਮਦਨ ਡਬਲ ਦੇਣੀ ਆ। ਜੋ ਆਪਾਂ 2 ਕਿੱਲੇ ਲਾਵਾਂਗੇ ਤਾਂ ਇਹਦੇ ਬਰਾਬਰ ਕੰਮ ਕਰੂਗਾ।
ਹੂੰ।
2 ਕਿੱਲਿਆਂ ਦੇ ਖਰਚਾ 10 ਲੱਖ ਆ ਗਿਆ, 10 ਹੀ ਇਹਦੇ ਤੇ ਆਇਆ।
ਹੂੰ। ਹੂੰ।
ਤੇ ਜੇ ਆਪਾਂ ਇਸ ਤਰ੍ਹਾਂ ਲਾਵਾਂਗੇ ਤਾਂ ਜ਼ਮੀਨ ਤੁਹਾਡੀ ਇੱਕ ਕਿੱਲਾ ਬਚਦੀ ਆ ਉਲਟਾ, ਉਹ 'ਚ ਖੇਤੀ ਕੋਈ ਹੋਰ ਹੋ ਸਕਦੀ ਹੈ।
ਉਹ 'ਚ ਕੁਛ ਹੋਰ ਖੇਤੀ ਹੋ ਸਕਦੀ। ਹੂੰ।
ਤੁਸੀਂ 2 ਕਿੱਲਿਆਂ ਦੀ ਆਮਦਨ ਇੱਕ ਕਿੱਲੇ 'ਚੋਂ ਲੈ ਸਕਦੇ ਆ।
ਤੇ ਜਿਹੜੇ ਮਤਲਬ ਆਪਣੇ ਆਮ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਦਾਲਾਂ ਜਾਂ ਕੁਛ, ਉਹ ਵੀ ਤੁਸੀਂ ਉਗਾਉਣੇ ਆ ਜੀ ਇੱਥੇ?
ਉਹ ਦਾਲਾਂ ਅਸੀਂ ਥੋੜ੍ਹੀਆਂ ਥੋੜ੍ਹੀਆਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨੀਆਂ ਕੁ ਅਸੀਂ ਇੱਥੇ ਉਗਾ ਸਕੀਏ, ਕਿਉਂਕਿ ਅਸੀਂ ਹੌਲੀ ਹੌਲੀ ਇਸ ਪਾਸੇ ਮੁੜੇ ਹਾਂ।
ਹੂੰ।
ਹੌਲੀ ਹੌਲੀ ਅਸੀਂ ਹਾਂ ਹਲਦੀ ਅਸੀਂ ਖੁਦ ਹੀ ਲਾ ਰੱਖੀ ਹੈ, ਪਿਛਲੇ ਸਾਲ ਵੀ ਸੀ, ਹੁਣ ਵੀ ਲੱਗੀ ਆ।
ਤੇ ਜਿਵੇਂ ਹਲਦੀ ਮੈਂ ਦੇਖ ਰਿਹਾ। ਹੂੰ।
ਹਲਦੀ ਜਿੰਨੀ ਕੁ ਅਸੀਂ ਲਾਉਣੇ ਆ, ਉਹ ਸਾਡੀ ਤਕਰੀਬਨ ਅਸੀਂ ਪਸਾ ਕੇ ਇੱਥੇ ਹੀ ਸੇਲ ਕਰ ਦਿੰਦੇ ਹਾਂ। ਵੀ ਮੰਨ ਲਓ ਕੱਚਾ ਮਾਲ ਵੀ ਸਾਡਾ, ਪੱਕਾ ਮਾਲ ਵੀ ਸਾਡਾ।
ਹੂੰ। ਕੀ ਫਿਰ ਮਾਰਕੀਟ ਦੇ ਵਿੱਚ ਕੀ ਰੇਟ ਤੇ ਹੋ ਰਹੀ ਹੈ ਸੇਲ?
ਅਸੀਂ ਇਹਨੂੰ 300 ਰੁਪਏ ਕਿਲੋ ਵੇਚ ਰਹੇ ਹਾਂ।
ਹੂੰ।
ਬਿਲਕੁਲ ਪਿਓਰ ਹਲਦੀ ਹੁੰਦੀ ਹੈ ਤੇ 300 ਰੁਪਏ ਕਿਲੋ ਵੇਚ ਰਹੇ ਹਾਂ।
ਹੂੰ। ਤੇ ਸਰ੍ਹੋਂ ਦਾ ਤੇਲ ਬੜਾ ਤੁਹਾਡੀ ਵੀਡੀਓ ਇੱਕ ਪ੍ਰਚਲਿਤ ਹੋਈ ਸੀਗੀ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ, ਸਰ੍ਹੋਂ ਦਾ ਤੇਲ ਦੀ ਤੁਹਾਡਾ ਕਢਾਉਣ ਦੀ ਕੀ ਤਕਨੀਕ ਹੈ ਜੀ?
ਹਾਂਜੀ, ਸਰੋਂ ਦਾ ਤੇਲ ਇਹ ਹੈ, 1 ਕੁਆਂਟਲ ਸਰੋਂ ਦਾ ਤੇਲ ਕਢਾਵਾਂਗੇ ਤਾਂ ਉਹਨੂੰ ਕੋਲੂ ਵਾਲਾ 2 ਤੋਂ 3 ਲੀਟਰ ਪਾਣੀ ਲਾ ਦਿੰਦਾ।
ਹੂੰ। ਜੀ।
33 ਲੀਟਰ ਉਹ ਚੋਂ ਸਾਰਾ ਤੇਲ ਨਿਕਲਣਾ, 3 ਲੀਟਰ ਉਹ ਚ ਪਾਣੀ ਮਿਕਸ ਹੋ ਗਿਆ, ਕਿਉਂਕਿ ਪਾਣੀ ਤਾਂ ਖਲ 'ਚ ਤਾਂ ਜਾਣਾ ਹੀ ਨਹੀਂ, ਉਹ ਤੇਲ ਚ ਆਉਣਾ।
ਹੂੰ। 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 ਜੀ।
ਤੁਹਾਡਾ 30 ਲੀਟਰ ਤੇਲ 'ਚ 3 ਲੀਟਰ ਪਾਣੀ ਪੈ ਗਿਆ, ਉਹ ਤੇਲ ਦੀ ਤੁਹਾਡੀ ਕੁਆਲਿਟੀ ਇੱਕ ਮਹੀਨੇ 'ਚ ਖਤਮ ਹੋਣੀ ਸ਼ੁਰੂ ਹੋ ਜਾਣੀ ਆ।
ਹੂੰ। ਹੂੰ।
ਤਾਂ ਇਸ ਤਰ੍ਹਾਂ ਹਾਂ, ਅਸੀਂ ਫਿਰ ਇਹਦਾ ਇੱਕ ਹੋਰ ਅਸੀਂ ਇਹਦਾ ਸੋਰਸ ਲੱਭਿਆ ਵੀ ਅਸੀਂ ਤੇਲ ਪਾਣੀ ਦੀ ਥਾਂ ਤੇ ਇਹਦੇ 'ਚ ਤਾਜ਼ੀਆਂ ਪੱਤੀਆਂ ਪਾ ਦਿੰਦੇ ਗੁਲਾਬ ਦੇ ਫੁੱਲ।
ਤੁਸੀਂ ਕੀ ਫਿਰ ਯੂਜ਼ ਕਰਦੇ ਹੋ ਜੀ?
ਹਾਂਜੀ। ਉਹ ਗੁਲਾਬ ਦੀਆਂ ਪੱਤੀਆਂ ਚੋਂ 3 ਲੀਟਰ ਜਿਹੜਾ ਪਾਣੀ ਨਿਕਲੂਗਾ, ਉਹ ਤੇਲ 'ਚ ਰਲ ਵੀ ਜਾਊਗਾ ਨਾ, ਉਹ ਇੱਕ ਐਂਟੀਬਾਇਓਟਿਕ ਆ, ਉਹ ਤੇਲ ਨੂੰ ਖਰਾਬ ਹੋਣ ਹੀ ਨਹੀਂ ਦਿੰਦਾ। ਤੁਸੀਂ